ਪੰਜਾਬ ਵਿੱਚ ਵਧ ਰਹੇ ਕ੍ਰਾਈਮ ਅਤੇ ਹਥਿਆਰਾਂ ਦੀ ਤਸਕਰੀ ਨੂੰ ਰੋਕਣ ਦੇ ਲਈ ਲਗਾਤਾਰ ਹੀ ਪੰਜਾਬ ਪੁਲਿਸ ਵੱਲੋਂ ਹਰ ਸੰਭਵ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜਿਸ ਦੇ ਚਲਦਿਆਂ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹੱਥ ਲੱਗੀ ਜਦੋਂ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ थाना ਕਰੇਂਡਾਦੀਨ ਆਉਂਦੇ ਇਲਾਕੇ ਦੇ ਵਿੱਚ ਤਿੰਨ ਨੌਜਵਾਨਾਂ ਨੂੰ ਹਥਿਆਰਾਂ ਸਮੇਤ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ ਨੇ ਮੀਡੀਆ ਨੂੰ ਦੱਸਿਆ ਕਿ थाना ਕਰੇਂਦਾ ਅਦੀਨ ਆਉਂਦੇ ਇਲਾਕੇ ਦੇ ਵਿੱਚ ਪੁਲਿਸ ਵੱਲੋਂ ਨਾਕੇਬੰਦੀ ਕਰਕੇ ਇੱਕ ਕਾਰ ਨੂੰ ਜਦੋਂ ਰੋਕਿਆ ਤੇ ਕਾਰ ਦੇ ਵਿੱਚ ਸਵਾਰ ਤਰਸੀਮ ਸਿੰਘ, ਅਮਨਪ੍ਰੀਤ ਸਿੰਘ ਅਤੇ ਰਾਜਵੀਰ ਸਿੰਘ ਦੀ ਜਦੋਂ ਚੈਕਿੰਗ ਕੀਤੀ ਤਾਂ ਉਹਨਾਂ ਦੇ ਕੋਲੋਂ ਪਿਸਤੌਲ 9mm ਇੱਕ ਪਿਸਤੌਲ ਦੀ ਬੋੜ ਅਤੇ ਦੋ ਜਿੰਦਾ ਰੌਣ ਨੇ ਅਤੇ 70000 ਦੀ ਡਰਗ ਮਨੀ ਬਰਾਮਦ ਕੀਤੀ ਜਦੋਂ ਗ੍ਰਿਫਤਾਰ ਕੀਤੇ ਗਏ આરોપીਆਂ 'ਚੋਂ ਇੱਕ આરોપી ਤਰਸੀਮ ਸਿੰਘ ਨੂੰ ਹੋਰ ਹਥਿਆਰ ਬਰਾਮਦ ਕਰਵਾਉਣ ਦੇ ਲਈ ਗੰਦਾ ਨਾਲਾ ਭਕਾਣਾ ਵਿਖੇ ਲਿਜਾਇਆ ਗਿਆ ਤਾਂ આરોપી ਵੱਲੋਂ ਪੁਲਿਸ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਤਰਸੀਮ ਸਿੰਘ ਨੂੰ ਗੋਲੀ ਮਾਰੀ ਜਿਸ ਤੇ ਵੀ ਤਰਸੀਮ ਸਿੰਘ ਜ਼ਖਮੀ ਹੋ ਗਿਆ ਅਤੇ ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ ਇਸ ਦੇ ਨਾਲ ਹੀ ਪੁਲਿਸ ਨੇ ਦੱਸਿਆ ਕਿ ਮਾਰਚ ਮਹੀਨੇ ਤੋਂ ਲੈ ਕੇ ਹੁਣ ਤੱਕ ਪੁਲਿਸ ਵੱਲੋਂ 402 ਕੇਸ ਰਜਿਸਟਰਡ ਕੀਤੇ ਗਏ ਨੇ ਅਤੇ ਇਸ ਦੇ ਵਿੱਚੋਂ 106 ਕਿਲੋ ਹੈਰੋਇਨ ਰਿਕਵਰ ਕੀਤੀ ਗਈ ਜ਼ਨਾਰੀ 1 ਕਰੋੜ 80 ਲੱਖ ਰੁਪਏ ਦੀ ਡਰਗ ਮਨੀ ਵੀ ਪੁਲਿਸ ਨੇ ਫਰਾਮਤ ਕੀਤੀ ਹੈ। ਵਿਨੋਦ ਕੁਮਾਰ ਕੇ ਆਠੀ ਨਿਊਜ਼ ਨੈਟਵਰਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਮਾਨਯੋਗ ਸੀਐਮ ਸਾਹਿਬ Shri ਭਗਵੰਤ ਸਿੰਘ ਮਾਨ ਮਾਨਯੋਗ ਡੀਜੀਪੀ ਸਾਹਿਬ Shri ਗੌਰਵ ਯਾਦਵ ਜੀ ਦੇ ਦिशा निर्देश ਏਕ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੈ। ਉਸੇ ਲੜੀ ਤਹਿਤ ਸਾਨੂੰ ਡੀਆਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਦੀਆਂ ਸਟ੍ਰਿਕਟ ਇੰਸਟ੍ਰਕਸ਼ਨਜ਼ ਨੇ ਉਨਾ ਹਦੈ ਤਾਂ ਤੇ ਅਸੀਂ ਕਦਮ ਚੁੱਕਦਿਆਂ ਹੋਇਆ ਅਸੀਂ ਪਰਸੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀਗਾ ਤਰਸੇਮ ਸਿੰਘ ਇਹ ਹੈਗਾ ਪੁੱਤਰ ਜਗਮੂਨ ਸਿੰਘ ਇਹ ਕਿਕਰ ਪੀਰ ਵਾਲੀ ਗਲੀ ਇਹ ਤਰਨਤਾਰਨ ਦਾ ਰਹਿਣ ਵਾਲਾ ਇਹਦੇ ਨਾਲ ਦੋ ਇਹਦੇ ਹੋਰ ਸਾਥੀ ਸੀਗੇ ਗ੍ਰਿਫਤਾਰ ਕੀਤੇ ਸੀਗੇ ਅਮਰਪ੍ਰੀਤ ਸਿੰਘ ਤੇ ਰਾਜਬੀਰ ਸਿੰਘ ਇਹ ڪرਿੰਡੇ ਦੇ ਨੇ ਥਾਣਾ ڪرਿੰਡੇ ਤੇ ਇਹਨਾਂ ਕੋਲੋਂ ਅਸੀਂ ਦੋ ਪਿਸਟਲ ਬਰਾਮਦ ਕੀਤੇ ਸੀਗੇ ਇੱਕ 9mm ਤੇ ਇੱਕ 30 ਬੋਰ ਦਾ ਪਿਸਟਲ ਰਿਕਵਰ ਕੀਤਾ ਸੀਗਾ ਸਾਨੂੰ ਇਹ ਪਤਾ ਚੱਲਿਆ ਉਸਤਾ ਚੇਕ ਕੀ ਜਿਹੜਾ ਤਰਸੀਮ ਸਿੰਘ ਹੈ ਇੱਕ ਪੁਰਾਣਾ ਹੈਬਚੁਅਲ ਆਫੈਂਡਰ ਹੈ ਇਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਆਰਮਜ਼ੈਕ ਦੇ ਤਹਿਤ 12 ਮੁਕਦਮੇ ਰਜਿਸਟਰਡ ਸੀਗੇ ਵੈਲਫੇਅਰ ਫਾਇਰਸ ਫਿਰ ਜਦੋਂ ਇਹਨੇ ਇਖਲਾਸ ਚ ਦੱਸਿਆ ਸਾਨੂੰ ਕਿ ਇੱਥੇ ਜਦੋਂ ਇਹ ਆਇਆ ਸੀਗਾ ਜਦੋਂ ਸਾਡੀ ਟੀਮ ਨੇ ਰਾਉਂਡ ਅਪ ਕੀਤਾ ਪ੍ਰੋਪਰ ਨਾਕਾਬੰਦੀ ਦੇ ਦੌਰਾਨ ਸਾਡੀ ਜਿਹੜੀ ਚੈਕਿੰਗ ਦੇ ਦੌਰਾਨ ਇਹ ਗ੍ਰਿਫਤਾਰ ਹੋਇਆ ਸੀਗਾ ਇਹਨੇ ਦੱਸਿਆ ਕਿ ਇਹ ਹਿਰੋਇਨ ਲੈਣਾ ਆਇਆ ਸੀਗਾ ਕਿਲੋ ਹਿਰੋਇਨ ਲੈਣਾ ਆਇਆ ਸੀਗਾ ਤੇ ਇਹਦੇ ਕੋਲੋਂ ਉਸੇ ਦੇ ਜਿਹੜੇ ਜਿਵੇਂ ਮਿਹਨਤ ਦਿੰਦੇ ਹੁੰਦੇ ਨੇ 70000 ਰੁਪਏ ਡਰਗ ਮੰਨੀ ਜਦੋਂ ਇੱਕ ਤੋਂ ਰਿਕਵਰ ਕੀਤਾ ਸੀ ਉਸੇ ਦੀ ਸੀਗਾ ਜਦੋਂ ਇਹਨੇ ਕਿਹਾ ਕਿ ਸਾਡੇ ਕੋਲ ਮੇਰੇ ਕੋਲ ਹੋਰ ਵੀ ਲੁਕੀ ਹੋਈ ਹਿਰੋਇਨ ਪਈ ਹੈ ਤੇ ਪਿਸਟਲਸ ਵੀ ਪਏ ਨੇ ਮੈਂ ਤੁਹਾਨੂੰ ਬਰਾਮਦ ਕਰਾਨਾ ਇਹਨੇ ਬੜੀ ਸਾਜਿਸ਼ ਨਾਲ ਸਾਡੀ ਟੀਮ ਨੂੰ ਇਹ ਲੈ ਕੇ ਗਿਆ ਹਣਾ ਘਰਿੰਡਾ ਦੇ ਏਰੀਆ ਚ ਲੈ ਕੇ ਗਿਆ ਤੇ ਉੱਥੇ ਇਹਨੇ ਪਿਸਟਲ ਜਦੋਂ ਨੱਪੀ ਸੀ ਕੱਢੀ ਤੇ ਸਾਡੇ ਪੁਲਿਸ ਮੁਲਾਜ਼ਮਾਂ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਦੋ ਇਹਨੇ ਫਾਇਰ ਕੱਢੇ ਨੇ ਤੇ ਜਵਾਬੀ ਫਾਇਰ ਚ ਪਹਿਲਾਂ ਸਾਡੀ ਪੁਲਿਸ ਪਾਰਟੀ ਨੇ ਇੱਕ ਸਿਰਫ ਫਾਇਰ ਕੀਤਾ ਤੇ ਜਿਹੜੀ ਨੱਤੇ ਉਹ ਲੱਗੇ ਤੇ ਇੰਜਰਡ ਹੋ ਗਿਆ ਇਹਨੂੰ ਹਸਪੀਟਲਾਈਜ਼ ਕੀਤਾ ਜਾ ਚੁੱਕਾ ਮੈਨੂੰ ਦੱਸਣਾ ਚਾਹਣਾ ਹੈ 13ਵਾਂ ਇਹਦੇ ਤੇ ਮੁਕੱਦਮਾ ਜਿਹੜਾ ਰਜਿਸਟਰ ਹੋਇਆ ਸੀਗਾ ਜਿਹੜਾ ਆਰਮਜ਼ ਐਕਟ ਦਾ ਤੇ ਕੱਲ ਵੀ ਇਹਦੇ ਤੇ ਅਸੀਂ ਫੇਰ ਫਾਇਰ ਐਸ ਰਜਿਸਟਰ ਕੀਤਾ ਪਿੰਸੋ ਸਬਦੀ ਕਿਉਂਕਿ ਇਹਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ 1 ਮਾਰਚ ਤੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚ ਸ਼ੁਰੂ ਹੋਇਆ ਹੈ ਪੰਜਾਬ ਸਰਕਾਰ ਦੇ ਵੱਲੋਂ ਅੰਮ੍ਰਿਤਸਰ ਦੇ ਹਾਤੀ ਪੁਲਿਸ ਨੇ ਪਿਛਲੇ 3 ਮਹੀਨਿਆਂ ਚ 1 ਮਾਰਚ ਤੋਂ ਲੈ ਕੇ ਹੁਣ ਤੱਕ 402 ਕੇਸ ਰਜਿਸਟਰ ਕੀਤੇ ਨੇ ਜਿਹਦੇ ਚ 575 ਜਿਹੜੇ ਸਾਡੇ ਅਕਿਊਜ਼ ਅਰੈਸਟਡ ਨੇ 105.8 106 ਕਿਲੋ ਟੋਟਲ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ 1 ਕਰੋੜ 80 ਲੱਖ ਦੇ ਨੇੜੇ ਸਾਡੀ ਜਿਹੜੀ ਅਸੀਂ ਡਰਗਮਨੀ ਰਿਕਵਰ ਕੀਤੀ ਹੈ ਇਹਦੇ ਨਾਲ ਨਾਲ ਜਿਹੜੇ ਸਾਡੇ ਆਰਮਜ਼ ਐਕਟ ਜਿਹੜਾ ਅਸਲਾ ਨਾਜਾਇਜ਼ ਜਿਹੜਾ ਬਰੰਦ ਹੋਇਆ ਉਹਦੇ ਤਹਿਤ ਅਸੀਂ 59 ਮੁਕਦਮੇ ਰਜਿਸਟਰ ਕਰਕੇ 141 ਪਿਸਟਲ ਉਹ ਰਿਕਵਰ ਕੀਤੇ ਨੇ ਤੇ ਜਿਹੜੇ ਇਹ ਜਿਹੜੇ ਗੰਦੇ ਐਲੀਮੈਂਟਸ ਨੇ ਮਾੜੇ ਅੰਸਰ ਨੇ ਜਿਹੜਿਆ ਨੇ ਇਹਨਾਂ ਨੇ ਇਤਨਾ ਪਾਕਿਰ ਅੱਦਿਆ ਨਾਲ ਜਿਹੜਾ ਪਾਕਿਸਤਾਨ ਸਾਜ਼ਿਸ਼ ਦੇ ਤਹਿਤ ਸਾਡੇ ਇਥੇ ਅਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਸਾਡੇ ਯੂਥ ਨੂੰ ਚਿੱਟੇ ਚ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਉਹਦੇ ਖਿਲਾਫ ਸਖਤ ਕਾਰਵਾਈ ਕਰਦੇ ਆ ਇਹ ਅਮ੍ਰਿਤਸਰ ਵਿਖੇ ਆਤੀ ਪੁਲਿਸ ਔਨ ਦੀ ਇਨਸਟਰਕਸ਼ਨਸ ਐਂਡ ਗਾਈਡੈਂਸ ਆਫ ਔਨਰੇਬਲ ਸੀਐਮ ਪੰਜਾਬ ਅਸੀਂ ਇਹ ਜਿਹੜੇ ਸਾਰੇ ਕਦਮ ਚੁੱਕੇ ਆ ਤੇ ਅੱਗੇ ਵੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਯੁਧ ਨਸ਼ਾ ਵਿਰੁੱਧ ਬਿਲਕੁਲ ਚਾਲੂ ਹੈ ਤੇ ਅਸੀਂ ਬਿਲਕੁਲ ਸਾਡੀ ਕੋਸ਼ਿਸ਼ ਰਹੇਗੀ ਕਿ ਪਿੰਡ ਪਿੰਡ ਚੋਂ ਸ਼ਹਿਰ ਸ਼ਹਿਰ ਚੋਂ ਵਾਰਡ ਵਾਰਡ ਚੋਂ ਇਹ ਨਸ਼ੇ ਦਾ ਜਿਹੜਾ ਖਾਤਮਾ ਕੀਤਾ ਜਾਵੇ। ਇਸ ਦੇ ਸਬੰਧ ਵਿੱਚ ਸਰਪ੍ਰਸਤ ਸਾਹਿਬ ਉਹ ਵੀ ਉਹਦਾ ਫਰਜ਼ੀ ਕਿਸੇ 142 ਕਿਸਟਰ ਫੜਿਆ। ਐਂਡ ਕੋਈ ਗ੍ਰਨੇਡ ਜਾਂ ਆਈਈਡੀ ਦੀ ਸਮੱਗਰੀ ਸਿਸਟਮ ਜੋ ਕਿ ਨੇ ਬੱਛੇ ਔਰ ਦੂਸਰਾ ਅਰੈਸਟ ਪਰਸਨਸ ਕਿਵੇਂ ਹੋ ਗਏ? ਜੀ ਬਿਲਕੁਲ ਜੀ ਇਹ ਜਿਵੇਂ ਸਾਡੀ ਜਿਹੜੀ ਟੀਮ ਹੈਗੀ ਹੈ ਬਹੁਤ ਸਟਰੋਂਗ ਟੀਮ ਹੈ ਇਹ ਐਂਟੀ ਟੈਰਰ ਐਲੀਮੈਂਟਸ ਤੇ ਵੀ ਅਸੀਂ ਪੂਰਾ ਕੰਮ ਕਰ ਰਹੇ ਹਾਂ ਅਸੀਂ ਇੱਥੇ 9 ਐਂਡ ਗ੍ਰੇਨੇਡ ਵੀ ਬਰਾਮਦ ਕੀਤੇ ਨੇ ਤੇ ਜਿਹੜੀਆਂ ਬਾਕੀ ਦੀਆਂ ਵੀ ਹੈਗੀਆਂ ਨੇ ਰਿਕਵਰੀਆਂ ਸਾਡੀਆਂ ਆਈ ਡੀਜ਼ ਵਗੈਰਾ ਦੀਆਂ ਜਿਵੇਂ ਤੁਹਾਨੂੰ ਪਤਾ ਕਿ ਅਸੀਂ ਬੀਐਸਐਫ ਦੇ ਨਾਲ ਅਸੀਂ ਚੱਲ ਰਹੇ ਹਾਂ ਕੁਝ ਨਵੀਂ ਵੀ ਫੌਜੀ ਦਾ ਵੀ ਨਾਮ ਆ ਰਿਹਾ ਚਲੋ ਪਾਸਿਆਂ ਤੇ ਫਰ ਫੜਿਆ ਗਿਆ ਪਾਸੇ ਜਿਹੜੇ ਗੈਂਗਸਟਰ ਜਿਹੜੇ ਪਿਸਤਲ ਜਿਹੜੇ ਡੈਂਸਰ ਵਾਸੀ ਆਏ ਔਰ ਡੈਂਸਰਸ ਪਿੰਨੋ ਕਿਤੇ ਨੇ ਇਨ ਮਾ ਗੈਂਗਸਟਰਸ ਤੇ 10% ICORP ਮਾਰਗੇਰੀਸ 30% ਕਮਨ ਕੰਫਰਟਰ ਇਹ ਬਿਲਕੁਲ ਜੀ ਜੀ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਸਾਡਾ ਐਕਸ਼ਨ ਅਗੇਂਸ ਜਿਹੜਾ ਇਹ ਹੈਗਾ ਨੋਟੋਰੀਅਸ ਗੈਂਗਸਟਰਸ ਐਡਾ ਦੇ 엘ਿਮੈਂਟਸ ਤੇ ਵੀ ਚਾਲੂ ਹੈ ਤੁਹਾਨੂੰ ਪਤਾ ਹੋਊਗਾ ਕਿ ਇੱਥੇ ਹੈਪੀ ਪਸ਼ਿਆ ਨਾਂ ਦਾ ਵੀ ਇੱਕ ਵਿਅਕਤੀ ਸੀਗਾ ਜਿਹੜਾ ਅਤਵਾਦ ਦੇ ਜਿਹੜੇ ਅਤਵਾਦੀਆਂ ਨਾਲ BKI ਨਾਲ ਰਲ ਕੇ ਇੱਥੇ ਅਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਡੂ ਟੂ ਸਸਟੇਨਡ ਐਫਰਟਸ ਆਫ ਪੰਜਾਬ ਪੁਲਿਸ ਅੰਡਰ ਦੀ ਗਾਈਡੈਂਸ ਆਫ ਆਨਰੇਬਲ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਉਹਦੇ ਖਿਲਾਫ ਵੀ ਕਾਰਵਾਈ ਕਰਦੇ ਆ ਜਿਹੜਾ ਉਹਨੂੰ ਵੀ ਹੈਪੀ ਪਸ਼ਾ ਨੂੰ ਵੀ ਅਰੈਸਟ ਕੀਤਾ ਜਾ ਚੁੱਕਾ ਹੈਗਾ ਯੂ ਐਸ ਏ ਚ ਉਹ ਡਿਟੇਨਡ ਹੈ ਇਸ ਟਾਈਮ ਤੇ ਪੂਰੀ ਐਫਰਟਸ ਚੱਲ ਰਹੀਆਂ ਨੇ ਕਿ ਉਹਨੂੰ ਲੈ ਕੇ ਆਇਆ ਜਾਵੇ ਉਹਦੇ ਨਾਲ ਨਾਲ ਜਿਹੜੇ ਬਾਕੀ ਦੇ ਵੀ ਇਦਾਂ ਦੇ ਟੈਰਰਿਸਟ ਐਲੀਮੈਂਟਸ ਨੇ ਗੈਂਗਸਟਰ ਐਲੀਮੈਂਟਸ ਨੇ ਉਹਨਾਂ ਦੇ ਖਿਲਾਫ ਅਸੀਂ ਜਿਹੜੀਆਂ ਲੀਗਲ ਪ੍ਰੋਵੀਜਨਸ ਨੇ ਇੰਟਰਪੋਲ ਦੇ ਨਾਲ ਤਾਲਮੇਲ ਕਰਦੇ ਆ ਰੈੱਡ ਕਾਰਨਰ ਨੋਟਿਸਸ ਬਲੂ ਕਾਰਨਰ ਨੋਟਿਸਸ ਸਾਰੇ ਜਿਹੜੇ ਸਾਡੇ ਵੱਲੋਂ ਬਣਾਏ ਜਾ ਰਹੇ ਨੇ ਤਾਂ ਕਿ ਇਹ ਜਿਹੜੇ ਐਲੀਮੈਂਟਸ ਬਾਹਰ ਬਹਿ ਕੇ ਇਦਾਂ ਦੇ ਆ ਮਾੜੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਨੂੰ ਇੱਥੇ ਐਸ ਪਰ ਲਾਅ ਡੀਲ ਕੀਤਾ ਜਾਵੇ ਇੰਡੀਆ ਚ ਯਾਰ ਜਿਹੜਾ ਤਸਦੀਕ ਕਰਾਉਣਾ ਸੀਗਾ ਜਿਹਦੇ ਤੇ ਜਿਹੜੇ ਮੰਗਦੇ ਆ ਉਹਨਾਂ ਤੋਂ ਪਕੌੜਾ ਸੀ ਜਦੋਂ ਉਹਨੂੰ ਤੇ ਜ਼ਮਾਨਤ ਤੇ ਆਇਆ ਹੋਇਆ ਇਹਨਾਂ ਚੋਂ ਜ਼ਮਾਨਤ ਤੇ ਸੀਗਾ ਜੀ ਜਿਹੜੇ 12 ਮਕਦਮੇ ਹੋਏ ਸੀਗੇ ਇਹਦੇ ਖਿਲਾਫ ਰਜਿਸਟਰ ਜ਼ਮਾਨਤ ਤੇ ਸੀ ਕਿਤੇ ਅੱਗੇ ਵੀ ਇਹ ਮਾੜੇ ਕੰਮ ਕਰ ਰਹੇ ਸੀਗਾ ਹੁਣ ਅਸੀਂ ਇਹ ਵੀ ਫਰੈਸ਼ ਐਪਲੀਕੇਸ਼ਨ ਜਿਵੇਂ ਕਿ ਸਾਨੂੰ ਗਾਈਡੈਂਸ ਹੈਗੀ ਹੈ ਇਨਸਟਰਕਸ਼ਨਸ ਹੈਗੇ ਹਨ ਕਿ ਇਹਦੀਆਂ ਜਿਹੜੀਆਂ ਬੇਲ ਜਿਹੜੀਆਂ ਐਪਲੀਕੇਸ਼ਨਸ ਅਸੀਂ ਮੂਵ ਕਰਾਂਗੇ ਕਿ ਇਹਦੀ ਬੇਲ ਕੈਂਸਲ ਕਰਾਵਾਂਗੇ ਕਿ ਇਹ ਮਾੜੇ ਕੰਮ ਕਰਦੇ ਆ ਬਾਹਰ ਆ ਕੇ ਵੀ ਜੇਲ੍ਹ ਚੋਂ ਬੇਲ ਹੋਣ ਦੇ ਬਾਵਜੂਦ ਇਦਾਂ ਦੇ ਮਾੜੇ ਕੰਮ ਕਰ ਰਿਹਾ ਇਨਵੋਲ ਹੋ ਰਹੇ ਆ ਸਾਰੇ ਇਹ ਆਪੇ ਚੁਣ ਕੇ ਘਾੜਾ ਆਇਆ ਇੰਨਾ ਸਾਰਾ ਸ਼ਹਿਰ ਨੂੰ ਸਰਪਲਾਈ ਕਰ ਰਿਹਾ ਸੀ ਜੀ ਬਿਲਕੁਲ ਜੀ ਇਹ ਜਿਹੜਾ ਹੈਗਾ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ 1 ਕਿਲੋ ਹੈਰੋਇਨ ਲੈਣ ਆਇਆ ਸੀਗਾ ਤੇ ਇੱਥੋਂ ਜਾ ਕੇ ਬਾਰਡਰ ਤੋਂ ਜਿਹੜੀ ਆਂਦੀ ਹੈ ਡਰੋਨ ਰਾਹੀਂ ਜਿਹੜੀ ਆਪਾਂ ਨੂੰ ਪਤਾ ਹੈ ਸਾਰਿਆਂ ਨੂੰ ਕਿ ਜਿਹੜੀ ਡਰੋਨ ਰਾਹੀਂ ਹੈਰੋਇਨ ਆਂਦੀ ਹੈ ਇਹ ਪਿੱਕ ਕਰਕੇ ਅੱਗੇ ਸਪਲਾਈ ਕਰਨ ਦੀ ਮੇਰਾ ਸਾਰੋ ਸੈਂਡ ਗ੍ਰੇਡ ਹੈ ਜਿਵੇਂ ਹਮਾ ਬੜੇ ਬੜੇ ਉਹਦੇ ਰੋਡਲੀ ਵੀ ਹੈ ਜੀ ਮੁਜੀਠਾ ਰੋਡ ਜੀ ਸਿਟੀ ਦਾ ਏਰੀਆ ਜੀ ਉਹ ਸੋ ਰਾਸ ਹੋਇਆ ਕੰਬੋਈ ਨਾ ਕੰਬੋਈ ਏਰੀਆ ਦਾ ਬਲਾਸਟ ਹੈ ਉਹਦੇ ਚ ਇਹਦਾ ਰੋਲ ਨਹੀਂ ਸੀਗਾ ਜੀ ਉੱਥੇ ਜਿਹੜੇ ਸਾਡੇ ਉਹ ਵੀ ਪੂਰਾ ਕੰਮ ਚੱਲ ਰਿਹਾ ਸੀ ਕਾਫੀ ਨੇੜੇ ਹੈ ਉਹਦੇ ਸਾਡੇ ਕੰਟਰੈਕਟ ਇਹ ਵੀ ਕੁਝ ਖੰਭ ਨੇ ਹੈ ਕੋਈ ਮਰੇਗਾ ਸੀ ਪੰਡਾ ਉਹ ਆਟੋ ਚਾਲਕ ਸੀ ਇਹਦਾ ਕਰੀਬ ਆਦੇ ਉਹਦੇ ਘਰੋਂ ਵੀ ਕੁਝ ਨਹੀਂ ਹੋਇਆ ਉਹ ਚੋਕੋ ਕੀ ਇਨਵੈਸਟੀਗੇਸ਼ਨ ਤੇ ਕੀ ਨਿਕਲ ਕੇ ਸਾਹਮਣੇ ਆਇਆ ਹੈ ਵਾਕੇ ਜਿਵੇਂ ਤੁਸੀਂ ਗੂਗਲ ਫੋਰ ਕੀ ਪੀਸੀਆ ਇਹਨਾਂ ਨਾਲ ਦਿੱਤਾ ਸੀ ਜੀ ਬਿਲਕੁਲ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ 3 ਸਾਈ ਗਰੁੱਪ ਆਫ ਇੰਸਟੀਟਿਊਟਸ